और सेलर टू पर

ਹਾਂ ਸਤ ਸ੍ਰੀ ਅਕਾਲ ਹਮੇਸ਼ਾ ਸਾਹਿਬ ਨੂੰ ਮਿਲਣ ਤੁਸੀ ਕਰਾ ਲਾ ਤੁਸੀਂ ਕਰਾ ਲਾ ਤੁਸੀਂ ਕਰਾ ਲਾ দারঔতে্জারাপািরকনে খালারে. হাছ্যছাপ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਪੰਥ ਦੇ ਮਹਾਨ ਵਿਦਵਾਨ ਭਾਈ ਕਾਨ ਸਿੰਘ ਜੀ ਨਾਬਾ ਜਿਨ੍ਹਾਂ ਦਾ ਮਹਾਨ ਕੋਸ਼ ਜਿਹੜਾ ਜੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੈ ਅੱਜ ਉਹਨਾਂ ਦਾ 164ਵਾਂ ਜਨਮ ਦਿਹਾੜਾ ਜੀ ਰੋਟੀ ਵਾਲੇ ਪੁਲ ਨਾਬਾ ਵੀ ਕਿ ਉਹਨਾਂ ਦਾ ਸਟੈਚੂ ਲੱਗਿਆ ਇੱਥੇ ਅਸੀਂ ਮਨਾਇਆ ਜੀ ਔਰ ਫੁੱਲਾਂ ਦੇ ਹਾਰ ਪਾਏ ਨੇ ਵਰਕਾ ਕੀਤੀ ਹੈ ਉਹਨਾਂ ਦੇ ਪਰਪੋਤਾ ਸਾਹਿਬ ਮੇਜਰ ਸਾਹਿਬ ਉਹ ਵੀ ਇੱਥੇ ਹਾਜ਼ਰ ਨੇ ਔਰ ਇਹਨਾਂ ਦਾ ਸਨਮਾਨ ਕੀਤਾ ਜੀ ਬਹੁਤ ਵੱਡੀ ਗੱਲ ਹੈ ਕਿ ਭਾਈ ਕਾਨ ਸਿੰਘ ਨਾਭਾ ਹਰਾਂ ਦਾ ਲਿਖਿਆ ਮਹਾਨ ਕੋਸ਼ ਜਿਹੜਾ ਜੀ ਉਹਦੇ ਵਿੱਚ ਦੁਨੀਆ ਦੇ ਕਿਸੇ ਵੀ ਸ਼ਬਦ ਦਾ ਅਗਰ ਤੁਸੀਂ ਅਰਥ ਸਮਝਣਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਦਰਜ ਹੈ ਜੀ ਔਰ ਨਾਭੇ ਲਈ ਵੀ ਬਹੁਤ ਮਾਣ ਵਾਲੀ ਗੱਲ ਰਹੀ ਹੈ ਇਸੇ ਕਰਕੇ ਨਾਭਾ ਰਿਆਸਤ ਜਿਹੜੀ ਹੈ ਚਾਹੇ ਮਹਾਰਾਜਾ ਹੀਰਾ ਸਿੰਘ ਜੀ ਦੀ ਗੱਲ ਕਰੀਏ ਭਾਈ ਕਾਨ ਸਿੰਘ ਨਾਭਾ ਜੀ ਹਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਮਹਾਰਾਜਾ ਰਵਧੰਮਨ ਸਿੰਘ ਜੀ ਹਰਾਂ ਨੂੰ ਸਿੱਖਤ ਕਰਨ ਦੇ ਬਾਰੇ ਸਿੱਖੀ ਨਾਲ ਜੋੜਨਾ ਉਹਨਾਂ ਨੂੰ ਇਹ ਜਿਹੜਾ ਭਾਈ ਕਾਨ ਸਿੰਘ ਨਾਬਾ ਦਾ ਵੱਡਾ ਯੋਗਦਾਨ ਰਿਹਾ ਤੇ ਜਿਹਦੇ ਕਰਕੇ ਨਾਬਾ ਸ਼ਹਿਰ ਨਾਬਾ रियासत ਜਿਹੜੀ ਹੈ ਇਹ ਦੁਨੀਆ ਭਰ ਦੇ ਵਿੱਚ ਜਾਣੀ ਜਾਂਦੀ ਹੈ ਸੋ ਅੱਜ ਬਹੁਤ ਖੁਸ਼ੀ ਆ ਮੁਬਾਰਕਬਾਦ ਉਹਨਾਂ ਦੀ ਰੂਹ ਨੂੰ ਹਮੇਸ਼ਾ ਸਕੂਨ ਮਿਲੇ ਉਹਨਾਂ ਦੇ ਪਰਿਵਾਰ ਮੇਜ ਸਾਹਿਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ ਔਰ ਨਾਬਾ रियासत ਦੇ ਸਾਰੇ ਲੋਕਾਂ ਨੂੰ ਨਾਬਾ ਸ਼ਹਿਰ ਦੇ ਪੰਜਾਬ ਦੇ ਦੁਨੀਆ ਭਰ ਦੇ ਜਿਹੜੇ ਭਾਈ ਕਾਨ ਸਿੰਘ ਨਾਬਾ ਜੀ ਨੂੰ ਪਿਆਰ ਕਰਦੇ ਆ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਜਨਮ ਦਿਨ ਦੀ ਬਹੁਤ-ਬਹੁਤ ਮੁਬਾਰਕਬਾਦ ਜੀ ਪੰਜਾਬੀ ਯੂਨੀਵਰਸਿਟੀ ਸੀਵੀਸੀ ਤੇ ਫਰਚਾ ਦਰਜ ਹੋਇਆ ਜੋ ਜਮਾਨਤ ਚੁਦਾ ਕੁਝ ਨੋਟਿਆ ਦੇਖੋ ਬੜੀ ਮੰਦ ਭਾਗੀ ਗੱਲ ਹੈ ਜੀ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ ਔਰ ਉਹਦੇ ਵਿੱਚ ਇਹ ਜਿਹੜਾ ਜੀ ਫੈਸਲਾ ਹੋਇਆ ਸੀ ਕਿ ਜਿਹੜੇ ਵੀ ਜਿਹਦੇ ਵਿੱਚ ਗੁਰਬਾਣੀ ਦਰਜ ਹੋਵੇ ਵਿਰਧ ਰੂਪ ਹੋ ਜਾਂਦੇ ਆ ਉਹਨਾਂ ਨੂੰ ਜਿਹੜਾ ਜੀ ਅਗਨੀ ਭੇਂਟ ਕੀਤਾ ਜਾਂਦਾ ਪਰ ਅਗਨੀ ਭੇਂਟ ਨਾ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹਨਾਂ ਨੂੰ ਮਿੱਟੀ 'ਚ ਦਬਾਇਆ ਗਿਆ ਜੀ ਬੇਸ਼ੱਕ ਉਹਨਾਂ ਨੂੰ ਕੱਢ ਲਏ ਗਏ ਨੇ ਤੇ ਉਹ ਬਹੁਤ ਮਤਲਬ ਨਿੰਦਣ ਜੋ ਗੱਲ ਹੈ ਜਿੱਦਾਂ ਨਹੀਂ ਸੀ ਹੋਣਾ ਚਾਹੀਦਾ ਪ੍ਰੋਪਰ ਵਿਧੀ ਅਨੁਸਾਰ ਜੋ ਵੀ ਸਿੱਖ ਧਰਮ ਦੇ ਮੁਤਾਬਕ ਹੈ ਜੀ ਅਗਨੀ ਭੇਟ ਜਿਹੜਾ ਹੋਣਾ ਚਾਹੀਦਾ ਸੀਗਾ ਔਰ ਬੇਸ਼ੱਕ ਜਿਹੜੇ ਕੁਝ ਲੋਕ ਇਨਵੋਲਵ ਸੀਗੇ ਉਹਨਾਂ ਖਿਲਾਫ ਐਫ ਆਈ ਆਰ ਵੀ ਦਰਜ ਹੋਈ ਹੈ ਪਰ ਪਾਈਕਾਨ ਸਿੰਘ ਨਾਪਾ ਦੀ ਲਿਖਤ ਜਿਹੜੀ ਹੈ ਮਹਾਨ ਕੋਸ਼ੋ ਦੇ ਵਿੱਚ ਛੇੜਛਾੜ ਕਰਨਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗੁਨਾਹ ਹੈ ਸੋ ਉਹ ਉਹਦੀ ਜਿਹੜੀ ਹੈ ਪ੍ਰੋਪਰ ਹੁਣ ਪ੍ਰੋਸੈਸ ਕਾਨੂੰਨ ਮੁਤਾਬਕ ਚੱਲੇਗਾ ਤੇ ਜੋ ਵੀ ਕਾਨੂੰਨ ਮੁਤਾਬਕ ਗੱਲਬਾਤ ਹੋਏਗੀ ਉਹ ਅੱਗੇ ਵਧੇਗੀ ਵੀ ਸੀ ਤਾਂ ਉਹ ਤਾਂ ਪੜੇ ਲਿਖੇ ਹੁੰਦੇ ਨੇ ਵੀ ਸੀ ਦਾ ਹੋਰ ਯੂਨੀਵਰਸਿਟੀ ਦਾ ਵੱਡਾ ਉਦਾਰਣ ਵਾਲੇ ਲੋਕ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਅਰਥ ਸੁਣਦੇ ਮੈਂ ਉਹੀ ਤਾਂ ਕਹਿ ਕੇ ਟਾਂਗੇ ਕਿ ਬਹੁਤ ਮੰਦਪਾਕੀ ਗੱਲ ਹੈ ਜੀ ਜੇ ਅਸੀਂ ਸੁਚੇਤ ਲੋਕ ਜਿਹੜੇ ਅਸੀਂ ਯੂਨੀਵਰਸਿਟੀ ਨੂੰ ਹੈਡ ਕਰਦੇ ਆ ਜਾਂ ਪੜੇ ਲਿਖੇ ਆਂ ਅਗਰ ਅਸੀਂ ਏਡੀ ਵੱਡੀ ਜਿਹੜੀ ਗੁਸਤਾਖੀ ਕਰਾਂਗੇ ਸਿੱਖ ਮਰਿਆਦਾ ਤਹਿਤ ਜਦੋਂ ਵੀ ਕੋਈ ਵੀ ਸਰੂਪ ਜਿਹਦੇ ਵਿੱਚ ਮਹਾਰਾਜ ਦੀ ਜੀ ਗੁਰਬਾਣੀ ਦਰਜ ਹੋਵੇ ਉਹਗਨੀ ਪੇਂਟ ਕੀਤੀ ਜਾਂਦੀ ਹੈ ਜੀ ਤੇ ਉਹ ਮਿੱਟੀ ਚ ਨਹੀਂ ਦਬਾਈ ਜਾਂਦੀ ਨਾ ਉਹ ਪਾਣੀ ਦੇ ਵਿੱਚ ਜਿਹੜੀ ਹੈ ਜੀ ਉਹ ਛੱਡੀ ਜਾਂਦੀ ਹੈ ਤੇ ਇਹ ਇਹ ਵੱਡਾ ਇੱਕ ਸਵਾਲੀਆ ਨਿਸ਼ਾਨ ਮੇਰੇ ਵੀ ਦਿਲਚਸਾ ਤੁਹਾਡੇ ਸਾਰਿਆਂ ਦੇ ਦਿਲ ਦੇ ਵਿੱਚ ਹੈ ਪਰ ਸ਼ਾਇਦ ਇਹੀ ਕਾਰਨ ਹੈ ਕਿ ਐਫ ਆਈ ਆਰ ਹੋ ਗਈ ਹੈ ਰਿਡ ਇਨਵੈਸਟੀਗੇਸ਼ਨ ਹੋਏਗੀ ਕੱਲ ਵੀ ਇੱਕ ਵੱਡੀ ਟੀਮ ਜਿਹੜੀ ਹੈ ਸਿੱਖ ਸਮਾਜ ਨਾਲ ਸੰਬੰਧਿਤ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਆਈ ਹੋਈ ਸੀਗੀ ਤੇ ਉਹ ਤਹਿਕੀਕਤ ਸਾਰੀ ਕਰ ਰਹੀ ਹੈ ਐਫ ਆਈ ਆਰ ਹੋ ਗਈ ਹੈ ਉਸ ਤੋਂ ਬਾਅਦ ਜਿਹੜੀ ਅਗਲੀ ਕਾਨੂੰਨੀ ਕਾਰਵਾਈ ਹੈ ਉਹਦੇ ਮੁਤਾਬਕ ਹੋਏਗਾ ਪਰ ਭਾਈ ਕਾਨ ਸਿੰਘ ਨਾਬਾ ਹੋਰਾਂ ਨੂੰ ਹ ਅ ਹਮੇਸ਼ਾ ਜਿਉਂਦੇ ਰੱਖਣ ਲਈ ਮਹਾਨ ਕੋਸ਼ ਦਾ ਜਿਉਂਦਾ ਰਹਿਣਾ ਵੀ ਉਹਨਾਂ ਦੀ ਜ਼ਰੂਰੀ ਹੈ ਕਿਉਂਕਿ ਉਹਦੇ ਵਿੱਚ ਜੋ ਵੀ ਹੈ ਸ਼ਾਇਦ ਦੁਨੀਆ ਤੇ ਹੋਰ ਕਿਤੇ ਨਹੀਂ ਹੈ ਜੋ ਨਾਬਾ ਦੇ ਭਾਈ ਕਾਨ ਸਿੰਘ ਨਾਬਾ ਜੀ ਨੇ ਜੋ ਮਹਾਨ ਕੋਸ਼ ਦੇ ਰੂਪ ਦੇ ਵਿੱਚ ਸਾਨੂੰ ਦਿੱਤਾ ਜੀ ਸਭ ਤੋਂ ਪਹਿਲਾਂ ਭਾਈ ਕਾਨ ਸਿੰਘ ਨਾਬਾ ਜੀ ਦੇ ਜੋ ਗੁਰਸ਼ਬਦ ਰਤਨਾਕਰ ਮਹਾਨ ਕੋਸ਼ ਦੇ ਰਚయిత ਹਨ ਸਾਡੇ ਵੱਡੇ ਵਿਦਵਾਨ ਉਹਨਾਂ ਦੇ 164ਵੇਂ ਜਨਮ ਦਿਨ ਉੱਪਰ ਮੈਂ ਸਭ ਤੋਂ ਪਹਿਲਾਂ ਨਾਬਨਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਤੇ ਸਮੁੱਚੇ ਪੰਜਾਬੀਆਂ ਨੂੰ ਸਿੱਖ ਧਰਮ ਦੇ ਸਭ ਅਨਿਆਈਆਂ ਨੂੰ ਲੇਖਕਾਂ ਨੂੰ ਸਹਿਯੋਕਕਾਰਾਂ ਨੂੰ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ। ਪਰ ਅੱਜ ਦੇ ਇਸ ਮੌਕੇ ਤੇ ਬੜੀ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ। ਸੋ ਅਸੀਂ ਨਾਬੇ ਦੀਆਂ ਸੰਸਥਾਵਾਂ ਕਿਉਂਕਿ ਨਾਬੇ ਦੀਆਂ ਸਾਰੀਆਂ ਸੰਸਥਾਵਾਂਾਂ ਦੀ ਅਸੀਂ ਜੁੜੇ ਹੋਇਆ। ਚਾਹੇ ਉਹ ਭਾਈਕਾਨ ਸਿੰਘ ਨਾਬਾ ਰਤਨਾ ਵਿਚਾਰ ਮੰਚਾ ਉਹਦਾ ਮੈਂ ਮੁੱਖ ਸੇਵਾਦਾਰ ਹਾਂ। ਕਾਨ ਸਿੰਘ ਨਾਬਾ ਜ਼ਿਲ੍ਹਾ ਲਾਇਬ੍ਰੇਰੀ ਪ੍ਰਬੰਧਕ ਕਮੇਟੀ ਸਾਰਿਆਂ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਨਾਬੇ ਦੇ ਵਿੱਚ ਕਿ ਇਹ ਕੀ ਇਹ ਘਟਨਾ ਕਿਉਂ ਵਾਪਰੀ ਤੇ ਕਿਉਂ ਇਸ ਤਰ੍ਹਾਂ ਵਾਪਰਨ ਦਿੱਤੀ ਗਈ ਸੋ ਵਾਈਸ ਚਾਂਸਲਰ ਸਾਹਿਬ ਕਹਿ ਰਹੇ ਨੇ ਕਿ ਅਸੀਂ ਦਿਲ ਤੋਂ ਆਪ ਦੀ ਕੀ ਕਹੋਗੇ ਮੈਂ ਤਾਂ ਇਹ ਕਹੂੰਗਾ ਜੀ ਕਿ ਅੱਜ ਭਾਈ ਸਾਹਿਬ ਦਾ 165ਵਾਂ ਜਨਮ ਦਿਨ ਹੈ ਸਰ ਪਾਈ ਸਾਹ ਪਾਈ ਕਾਨ ਸਿੰਘ ਨਾਬ ਉਹ ਬੜੀ ਅੱਛੀ ਗੱਲ ਹੈ ਕਿ 146 ਸਾਲ ਬਾਅਦ ਵੀ ਲੋਕ ਉਹਨਾਂ ਨੂੰ ਯਾਦ ਰੱਖਦੇ ਨੇ ਨਾਬੇ ਸ਼ਹਿਰ ਦੀ ਬਿਡ ਪਾਰਟਿਸਪੀਸ਼ਨ ਹੈ ਨੀਤਾ ਵਰਨਾ ਇਹੀ ਹੁੰਦਾ ਹੈ ਵੀ ਬੰਦਾ ਕੁਝ ਸਾਲ ਬਾਅਦ ਖੁੱਲ ਜਾਂਦਾ ਹੈ ਪਰ ਮਨਾਉਂਦੇ ਨੇ ਹਰ ਸਾਲ ਮਨਾਉਂਦੇ ਨੇ ਔਰ ਮੈਂ ਬੜਾ ਧੰਨਵਾਦੀ ਹਾਂ ਸਾਰੇ ਲੋਕਾਂ ਦਾ ਜਿਹੜੇ ਉਰੇ ਆਏ ਤੇ ਨਾਬੇ ਸ਼ਹਿਰ ਦੇ ਵਾਰਸੀ ਹੌਂਕਾਟੇ ਵਾਲੇ ਇੰਸਟਿਟਿਊਟ ਯੂਨੀਵਰਸਿਟੀ ਦੇ ਵਿੱਚ ਜਿਹੜਾ ਲਿਟਰੇਚਰ ਦੀ ਹੈ ਇਹ ਜਿਸ ਤਰ੍ਹਾਂ ਦੀ ਕੋਸ਼ਿਸ਼ ਹੈ ਜਿਵੇਂ ਇਸ ਤਰ੍ਹਾਂ ਜੀ ਕਿ ਜਦੋਂ ਇਹ ਮਹਾਨ ਕੋਸ਼ ਛਾਪਿਆ ਯੂਨੀਵਰਸਿਟੀ ਨੇ ਜਿਹਦੇ ਵਿੱਚ ਕੁਝ ਗਲਤੀਆਂ ਪਾਈਆਂ ਗਈਆਂ ਇੱਕ ਕਮੇਟੀ ਬੈਠੀ ਉਹਨਾਂ ਨੇ ਜਾਇ ਵਿਚਾਰ ਸੀ ਵੀ ਇਸ ਨੂੰ ਡਿਸਟਰੋਏ ਕਰ ਦੇਣਾ ਚਾਹੀਦਾ ਵੀ ਇਸ ਦਾ ਕੁਝ ਨਹੀਂ ਹੋ ਸਕਦਾ ਵੀ ਗਲਤੀਆਂ ਬਹੁਤ ਜ਼ਿਆਦਾ ਨੇ ਸੋਹਲ ਹਜ਼ ਨਾਲ ਫਿਰ ਜਿਹੜੀ ਸਰਕਾਰ ਹੈ ਹੁਣ ਆਮ ਆਦਮੀ ਪਾਰਟੀ ਦੀ ਉਹਨਾਂ ਨੇ ਹੁਕਮ ਦੇ ਕੇ ਇਸ ਨੂੰ ਡਿਸਟਰੋਏ ਕਰਨ ਦਾ ਹੁਕਮ ਦਿੱਤਾ ਯੂਨੀਵਰਸਿਟੀ ਨੇ ਜੋ ਤਰੀਕਾ ਕੀਤਾ ਉਹ ਥੋੜਾ ਜਿਹਾ ਗਲਤ ਸੀ ਹੋਰ ਬਹੁਤ ਜ਼ਿਆਦਾ ਅچھے ਤਰੀਕੇ ਸੀਗੇ ਇਸ ਨੂੰ ਡਿਸਟਰੋਏ ਕਰਨ ਦੇ ਤੇ